ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਰੋ ਕਲਿੱਕ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਲਤੀਨਾ ਸ਼ਹਿਰ ਦੇ ਵਿੱਚ, ਜਿੱਥੇ ਆਪਣੇ ਇੱਕ ਪੰਜਾਬੀ ਵੀਰ ਦਾ ਕਾਰੋਬਾਰ ਹੈ ਖੇਤੀਬਾੜੀ ਦਾ। ਅੱਜ ਆਪਾਂ ਬਾਈ ਨੂੰ ਮਿਲਣ ਵਾਸਤੇ ਆਪਾਂ ਆਏ ਹਾਂ। ਵੈਸੇ ਤਾਂ ਤੁਸੀਂ ਜਾਣਦੇ ਹੋ ਵੀਰ ਨੂੰ, ਪਿਛਲੇ ਆਪਾਂ ਕਈ ਵਲੌਗਾਂ ਦੇ ਵਿੱਚ ਤੁਹਾਨੂੰ ਵੀਰ ਨੂੰ ਮਿਲਾਇਆ ਵੀ ਆ। ਤੇ ਵੀਰ ਦਾ ਇੱਕ ਪਹਿਲਾ ਫਾਰਮ ਸੀਗਾ, ਉੱਥੇ ਹੀ ਆਪਾਂ ਗੇੜਾ ਕੱਢ ਕੇ ਆਏ ਸੀਗੇ। ਤੇ ਅੱਜ ਆਪਾਂ ਦੂਜੇ ਫਾਰਮ ਉੱਤੇ ਆਏ ਹਾਂ ਬਾਈ ਦੇ। ਬਾਈ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਪੁੱਛਾਂਗੇ ਵੀ ਕਿੰਨਾ ਏਰੀਆ, ਕਿਆ ਹਿਸਾਬ ਕਿਤਾਬ ਹੈ, ਕਿੱਦਾਂ ਜ਼ਮੀਨ ਠੇਕੇ ਤੇ ਮਿਲਦੀ ਆ, ਕਿਹੜੇ ਕਿਹੜੇ ਸੀਜ਼ਨ 'ਚ ਕਿਹੜੇ ਕਿਹੜੇ ਕੰਮ ਕਾਰ ਹੋਣੇ ਆ, ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ ਫਿਰ ਐਂਡ ਤੱਕ। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਨੂੰ ਸਭ ਤੋਂ ਪਹਿਲਾਂ ਮੁਬਾਰਕਾਂ ਬਹੁਤ ਬਹੁਤ ਤੁਹਾਡੇ ਨਵੇਂ ਫਾਰਮ ਵਾਸਤੇ।
ਸਤਿ ਸ੍ਰੀ ਅਕਾਲ ਜੀ। Thank you, thank you.
ਤੇ ਨਾਲ ਆਪਣੇ ਇੱਧਰ ਅੱਜ ਗਿੱਲ ਸਾਹਿਬ ਵੀ ਆਏ ਆਏ ਹੋਏ ਨੇ ਆਪਣੇ ਜੰਗੀ ਪੱਧਰ ਉੱਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ, ਕਿਰਪਾ।
ਚੜ੍ਹਦੀ ਕਲਾ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਉਧਰ ਵੀ ਆ ਗਏ, ਉਹ ਵੀ ਦਿਖਾ ਦਿਓ।
ਉਹ ਦੇਖੋ ਆਪਣੇ ਬੰਦੇ ਹੋਰ ਉੱਧਰ ਮਿੱਤਰੋ ਗੱਡੀ ਆ ਗਈ ਇੱਕ ਹੋਰ। ਤੇ ਤੁਹਾਨੂੰ ਸਭ ਤੋਂ ਪਹਿਲਾਂ ਨਾ ਮੈਂ ਖੇਤਾਂ ਦੇ ਰਾਜੇ ਮਿਲਾਉਣਾ। ਸਭ ਤੋਂ ਪਹਿਲਾਂ ਮਤਲਬ ਇਹ ਤਾਂ ਰਾਜਾ ਆਪਣਾ ਹੈਗਾ ਹੀ ਉੱਪਰ। ਸਭ ਤੋਂ ਪਹਿਲਾਂ ਖੇਤਾਂ ਦੇ ਰਾਜੇ ਮਿਲੋ। ਇਹ ਬਾਈ ਦਾ ਟਰੈਕਟਰ ਹੈ ਫੀਟ
ਨਿਊ ਹਾਲੈਂਡ ਦਾ।
ਨਿਊ ਹਾਲੈਂਡ ਦਾ, ਤੇ ਸੱਤਰ ਤੋਂ ਲੈ ਕੇ ਛਿਆਹਠ ਤੱਕ, ਛਿਆਹਠ ਤੋਂ ਲੈ ਸੱਤਰ ਤੱਕ ਇਹਦੀ ਹਾਰਸ ਪਾਵਰ ਹੈ।
ਆਹੋ, ਸੱਤਰ ਹਾਰਸ ਪਾਵਰ ਆ।
ਸੱਤਰ ਹਾਰਸ ਪਾਵਰ ਟਰੈਕਟਰ ਹੈ।
ਹਾਂ,
ਤੇ ਹੋਰ ਬਾਈ ਕਿੱਦਾਂ ਸਭ ਚੜ੍ਹਦੀ ਕਲਾ ਵਧੀਆ?
ਕਿਰਪਾ।
ਤੇ ਇੱਧਰ ਮਿਲੋ ਇੱਧਰ, ਇਹ ਆਪਣੇ ਵੱਡੇ ਵੀਰ ਨੇ ਰਾਣਾ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਗਿੱਲ ਸਾਹਿਬ ਦੇ ਵੱਡੇ ਵੀਰ ਨੇ ਤੇ ਦੋਨੇ ਭਰਾ ਰਲ ਕੇ ਇੱਥੇ ਆਪਣੀ ਖੇਤੀਬਾੜੀ ਕਰਦੇ ਨੇ। ਤੇ ਹੋਰ ਬਾਈ ਕਿੱਦਾਂ ਚੜ੍ਹਦੀ ਕਲਾ? ਕਿਰਪਾ ਬਾਬੇ ਦੀ। ਚਲੋ ਵਧੀਆ, ਕਿਰਪਾ ਚਾਹੀਦੀ ਆ। ਹੋਰ ਗਿੱਲ ਸਾਹਿਬ ਕਿੱਦਾਂ, ਕਿੱਥੇ ਦਾ ਕੰਮ ਕਰ ਪਹੁੰਚਿਆ? ਇਸੇ ਦੇ ਕੱਦੇ ਤੁਸੀਂ ਲੱਤੇ ਨਹੀਂ
ਇਹ ਹੋਣੀ ਆ, ਪਹਿਲਾਂ ਉਹ ਫਾਰਮ ਜਿਹੜਾ ਪਹਿਲਾਂ ਉੱਥੇ ਜਾਂਦੇ ਨੇ ਉਹ ਦੂਜਾ, ਤੇ ਇਹ ਹੁਣ ਚੱਲਿਆ ਵਾ ਅਜੇ ਦੋ ਡੇਢ ਕੁ ਮਹੀਨਾ ਤਿਆਰੀ ਕਰਨ ਦਾ।
ਤੁਸੀਂ? ਮਤਲਬ ਆਪ ਸ਼ੁਰੂਆਤ ਕਰਨ ਤੋਂ ਪਹਿਲਾਂ ਐਡਮਿਟ ਚੱਲਦੇ ਸੀਗੇ ਪਹਿਲਾਂ ਅਦਰਵਾਈਜ਼?
ਨਹੀਂ ਨਹੀਂ, ਸ਼ੁਰੂਆਤ ਮਤਲਬ ਪਹਿਲਾਂ ਬੰਦ ਸੀ ਤੇ ਸ਼ੁਰੂਆਤ ਆਪ ਹੀ ਕੀਤੀ ਹੈ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ,
ਇਕੱਠੇ ਜਿਸ ਤਰ੍ਹਾਂ ਹੀ ਆ ਨਾਲ ਆਪਣਾ ਬੇਲੀ ਇਕੱਠੇ ਹੀ ਸਾਰੇ ਡਟੇ।
ਓਕੇ। ਇੱਦਾਂ ਹੀ ਮੈਂ ਤੁਹਾਨੂੰ ਮਿਲਾ ਦਈਏ ਆਪਣਾ ਕਰਨ ਵੀ, ਇਹਨੂੰ ਤੁਸੀਂ ਪਿਛਲੇ ਵਲੋਗਾਂ ਵੀ ਦੇਖਦੇ ਹੋਗੇ ਬਾਈ ਨੂੰ। ਤੇ ਵੀਰ ਵੀ ਨਾਲੇ ਨੇ, ਇਹ ਪਤਾ ਕਰਨਾ ਦੁੱਕੜੀ ਨਹੀਂ ਹੈਗੀ, ਇਹ ਤਿੱਕੜੀ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਰਲ ਕੇ ਲੱਗੇ ਹੋਏ ਨੇ ਆਪਣੀ ਮਿਹਨਤ ਕਰਨ ਵਾਸਤੇ। ਬਾਕੀ ਆਪਾਂ ਹੁਣ ਚੱਲਦੇ ਹਾਂ ਅੱਗੇ, ਸ਼ਹਿਰਾਂ ਦੇ ਵਿੱਚ ਗੇੜਾ ਗੂੜਾ ਕੱਢਦੇ ਹਾਂ, ਦੇਖਦੇ ਹਾਂ ਕਿੱਦਾਂ ਦਾ ਅੰਦਰ ਸਿਸਟਮ ਹੈ, ਪਾਣੀ ਦਾ ਕੀ ਹਿਸਾਬ ਕਿਤਾਬ ਹੈ, ਕਿਹੜਾ ਕੁਝ ਬੀਜਣਾ, ਕੀ ਕੁਝ ਕਰਨਾ, ਸਾਰੀਆਂ ਗੱਲਾਂ ਪਤਾ ਤੁਹਾਡੇ ਅੱਗੇ ਆਪਾਂ ਅੰਦਰ ਜਾ ਕੇ ਸ਼ਹਿਰਾਂ ਦੇ ਵਿੱਚ ਬੈਠ ਕੇ ਕਰਦੇ ਹਾਂ।
ਇਹਨੂੰ ਵੀ ਲੈ ਚੱਲੋ ਖੇਤਾਂ ਦੇ ਰਾਜੇ ਨੂੰ ਨਾਲ, ਦੇਖਦੇ ਆ ਫਿਰ ਕੀ ਕਰਦਾ ਇਹ ਵੀ।
ਆ
ਲੈ ਬਾਈ ਦੇ ਸਿਰਫ
ਲਓ ਰੱਬ ਦਾ ਨਾਮ।
ਉਹ ਆਏ। ਤੇ ਬਾਕੀ ਸਿਹਰੇ ਕਿੰਨੇ ਬਾਈ ਇੱਥੇ?
ਇੱਥੇ ਆਪਣੇ ਨੱਬੇ ਕੁ ਸਿਹਰੇ ਆ ਤਕਰੀਬਨ।
ਵੀ ਸਾਰੇ ਇੱਕੋ ਲਾਈਨ ਦੇ ਵਿੱਚ ਆ ਤਾਂ ਮਤਲਬ ਦੋ ਲਾਈਨਾਂ?
ਨਹੀਂ, ਜਿੱਦਾਂ ਤਿੰਨ ਚਾਰ ਗਰੁੱਪ ਆ, ਜਿਸ ਤਰ੍ਹਾਂ ਤੀਹ ਸਿਹਰੇ ਇੱਕ ਬੰਨੇ, ਵੀਹ ਸਿਹਰੇ ਇੱਕ ਬੰਨੇ, ਏਦਾਂ ਹਰ ਸਿਹਰੇ ਦਾ ਤਿੰਨਾਂ ਤਿੰਨਾਂ ਦਾ ਗਰੁੱਪ ਆ।
ਅੱਛਾ।
ਜਿਸ ਤਰ੍ਹਾਂ ਤਿੰਨ ਸਿਹਰੇ ਫਿਰ ਇੱਕ ਗਰੁੱਪ ਵਾ, ਫਿਰ ਵਿੱਚ ਸੜਕ ਆ, ਮਤਲਬ ਖਾਲ ਪਾਇਆ ਵਾ ਪਾਣੀ ਵਾਸਤੇ ਵੀ ਅਹ ਅੰਦਰ ਸਲਾਬ ਸਲੂਬ ਨਾ ਆਵੇ ਜਾਂ ਕਿੱਦਾਂ।
ਹੂੰ
ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਤਿੰਨ ਤਿੰਨ ਸਿਹਰੇ ਕਰਕੇ ਗਰੁੱਪ ਆ।
ਹੂੰ ਠੀਕ ਹੋ ਗਿਆ।
ਹਾਂ ਹੈਗੀਆਂ।
ਅੱਜ ਫਿਰ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਮਿੱਟੀ ਦੇ ਵੀ ਕੀ ਆ ਡੱਕਰ ਹੋ ਹਨਾ, ਲਾਲ ਮਿੱਟੀ ਤੇ ਕਾਲੀ ਮਿੱਟੀ ਆ?
ਹਾਂ, ਕਾਲੀ ਮਿੱਟੀ ਹੈ, ਜਿੱਦਾਂ ਆਪਣੇ ਇੰਡੀਆ ਵੀ ਹੁੰਦੀ ਮੈਂ ਖਾਨਾ ਇਹ ਜਿਹੜੀ ਜ਼ਮੀਨ।
ਹਾਂ ਹਾਂ ਹਾਂ, ਸੇ ਜਿੱਦਾਂ ਆਪਾਂ ਕਹਿੰਦੇ ਵਾਲੀ ਬਿਗਿੱਲੀ ਗੋਇਆ ਤੇ ਸੁੱਕੀ ਲੋਹਾ।
ਹਾਂ, ਕਾਲੀ ਮਿੱਟੀ ਆਪਣੇ ਜਿਹਨੂੰ ਕਹਿ ਦਿੰਦੇ ਕੀ ਲੋਹਾ, ਹਾਂ ਬਸ ਉਹੀ ਹੀ ਆ।
ਠੀਕ ਹੋ ਗਿਆ।
ਹੂੰ
ਇਹ ਸਾਰੇ ਮਤਲਬ ਸਿਰ ਤੱਕ ਲਾਈਨ ਦੇ ਵੀ ਇੱਧਰਲੇ ਪਾਸੇ ਸਿਰੇ ਆ।
ਬਸ ਇਦਾਂ ਸਿੱਧੀ ਸੜਕ ਆ, ਇੱਧਰ ਵੀ ਸਿਰੇ, ਇੱਧਰ ਵੀ ਇਤਨੇ ਦੂਜੇ ਬੰਨੇ ਜਿਹੜੇ ਗਰੁੱਪ ਆ ਉਹਨਾਂ ਦੇ ਵਿੱਚ ਵੀ ਇੱਕ ਬੰਨੇ ਇੱਧਰ ਗਰੁੱਪ ਆ, ਇੱਧਰ ਤੇ ਸੈਂਟਰ ਸੜਕ ਦਿੱਤੀ।
ਹੂੰ ਹੂੰ
ਹਾਂ, ਇਹ ਹੁਣ ਸੜਕ ਆ ਜਿਹੜੀ ਸਾਫ਼ ਕਰਾ ਕੇ ਇਹਨੂੰ ਬਜਰੀ ਬਜਰੀ ਪਾਉਣੀ ਹੈ ਜੇ।
ਓਕੇ, ਠੀਕ ਹੈ।
ਇਹ ਮਾਲਕ ਜਿੱਦਾਂ ਉਹਦੇ ਨਾਲ ਚਲੋ ਉਹ ਕਹਿੰਦੇ ਵੀ ਸਾਰੀ ਤਿਆਰੀ ਕਰ ਲਓ, ਉਸ ਤੋਂ ਬਾਅਦ ਫਿਰ।
ਔਰ ਜਿਵੇਂ ਚੱਲੇ ਹੋਏ ਤਿਵੇਂ ਤਿਆਰੀ ਕਰੀ ਨਾਲ ਹੁੰਦੇ ਹੋ।
ਹਾਂ, ਹੁਣ ਤਿਆਰੀ ਕਰਨ ਦੇ ਤਰ੍ਹਾਂ ਕੋਈ ਸਿਰਾ ਇਸ ਤਰ੍ਹਾਂ ਪਾਟਾ ਵਾ ਜਾਂ ਕੋਈ ਇਦਾਂ ਦਾ, ਫਿਰ ਉਹਦੀ ਤਿਆਰੀ ਕਰਨ ਦੇ ਸਾਰੇ, ਬਾਕੀ ਬਣਾ ਤੇ ਇੱਧਰ।
ਹੂੰ ਆਹ ਤਾਂ ਸਾਰੀ ਨਵੇਂ ਤਰਪਾਲ ਸਾਰੀ ਪਾਈ ਹੈ ਨਾ।
ਹਾਂ, ਸਾਰੀ ਇਹ ਤਰਪਾਲ ਕੁਛ ਚੇਂਜ ਕੀਤੀਆਂ ਵਿੱਚੋਂ, ਕੁਝ ਪਹਿਲਾਂ ਹੀ ਇਦਾਂ।
ਹੂੰ ਹੂੰ ਹੂੰ
ਹਾਂ, ਬਾਕੀ ਆ ਜ਼ਮੀਨ ਅੰਦਰ ਵਾਹੀ ਆ, ਇੱਧਰਲੇ ਬੰਨੇ ਦੇ ਵਾਹੁਣ ਵਾਲੀ।
ਉਹ ਤਿਆਰ ਕੀਤਾ ਪਿਆ ਹਨਾ।
ਇਹ ਖੇਤ ਤਿਆਰ ਕੀਤਾ ਵਾ। ਹਾਂ।
ਹਾਂ, ਇਹ ਜਿਸ ਤਰ੍ਹਾਂ ਹੁਣ ਇੱਕ ਵਾਰੀ ਇਹਦੇ ਵਾਹਿਆ ਵਾ, ਇਹ ਜੇ ਦੁਬਾਰਾ ਫੇਰ ਇਹਨੂੰ ਦੋ ਕੁ ਵਾਹੀਆਂ ਕਰਕੇ ਤੇ ਫਿਰ ਇਹ ਤੇ ਫਸਲ ਲਾਵਾਂਗੇ।
ਹੂੰ ਲੈ ਬਈ, ਧਰਤੀ ਮਾਤਾ ਦੀ ਮਿੱਟੀ ਹੈ, ਲਾਲ ਲਾਲ ਮਿੱਟੀ ਹੈ ਨਾ, ਲਾਲ ਲਾਲ ਕਾਲੀ।
ਆਹ ਕਾਲੀ ਆ ਮਿੱਟੀ ਜਿੱਦਾਂ। ਹਾਂ,
ਹੂੰ
ਕੋਈ ਆਪਣੇ ਥੋੜੇ ਰੰਗ ਗਾਂਹ ਪਿਛਾਂਹ ਆਏ।
ਇਹ ਵੀ ਹੈ, ਸਹੀ ਗੱਲ ਹੈ। ਜੱਟਾਂ ਦੇ ਪੁੱਤ ਰੰਗ ਦਾ ਦੋ ਹੀ ਹੁੰਦੇ ਆ, ਜੇ ਪੀਲਾ ਹੋ ਜਾਵੇ ਕਹਿੰਦੇ ਖੂਨ ਘੱਟ ਹੈ।
ਹਾਂ, ਉਧਰ ਵਾਹੁਣ ਵਾਲੀ ਅਜੇ ਅਜੇ ਉਤਨਾ ਹੀ ਫੇਰੀਆਂ ਇਸ ਤਰ੍ਹਾਂ ਹਾਲਾਤ ਆ ਫੇਰ ਦਿੰਦੇ।
ਇਹ ਤਿਆਰ ਆ, ਸਹੀ ਗੱਲ ਹੈ। ਮੰਨ ਲੈ ਵੀ ਹੁਣ ਲਾਉਣਾ ਹੈ,
ਇੱਧਰ ਕੱਲਾ ਹਾਲੀ ਵਾਇਆ ਸੀ, ਇੱਧਰ ਕੱਲਾ ਹਾਲੀ ਵਾਇਆ ਹੈ।
ਹੂੰ
ਇਹ ਤਾਂ ਕੱਲ ਹਲ ਵਾਇਆ ਫਰੇਸ਼ਾ ਮਾਰਨਾ ਹੈ ਨਾ।
ਹੂੰ।
ਹਾਂ,
ਰੂਟਾਵੀਟਰ ਨੂੰ ਮਿੱਤਰੋ ਫਰੇਸ਼ਾ ਕਹਿ ਦਿੰਦੇ ਇਟਲੀ ਦੇ ਵਿੱਚ, ਉਹਰੀ ਫਰੇਜ਼ਾ ਹਨਾ, ਫਰੇਜ਼ਾ ਕਹਿ ਦਿੰਦੇ ਆ।
ਫੇਰ ਹਾਂ,
ਮੰਨ ਲੈ ਬੀਜ ਲਾਉਣਾ ਕੀ ਇੱਥੇ, ਬੂਟੇ ਕਾਹਦੇ ਲਾਉਣੇ ਆ?
ਇੱਥੇ ਜਿੱਦਾਂ ਦੋ ਕੁ ਹੈਕਟਰ ਦਵਾਣੇ ਲਾਉਣੇ ਤੇ ਬਾਕੀ ਜਿਸ ਤਰ੍ਹਾਂ ਸਾਢੇ ਕੁ ਤਿੰਨ ਹੈਕਟਰ ਟੋਟਲ ਇੱਧਰਲੀ ਜ਼ਮੀਨ ਤੇ ਡੇਢ ਕੁ ਹੈਕਟਰ ਜਿਹੜਾ ਉਹ ਅਜੇ ਲਾਉਣ ਦੇ ਜਾਂ ਕੁਛ ਯਕੀਨੀ ਲਾਵਾਂਗੇ ਤੇ ਆਏ ਤੇ ਯਕੀਨੀ ਸਲਾਹ ਵਾ, ਜੇ ਹੋਰ ਕੋਈ ਸਲਾਹ ਬਣੀ ਨਾਲ ਤੇ ਫਿਰ ਵੇਖ ਲਾਂਗੇ।
ਹੂੰ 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 ਯਕੀਨੀ ਮਿੱਤਰੋ ਆਪਾਂ ਕਹਿ ਦਿੰਦੇ ਆ, ਮਤਲਬ ਵੀ ਜਿਹੜੀ ਆਪਣੇ ਰਾਮਤੋਰੀ ਹੁੰਦੀ ਹੈ ਨਾ, ਰਾਮਤੋਰੀ ਨੂੰ ਇਟਲੀ ਵਿੱਚ ਯਕੀਨੀ ਕਹਿ ਦਿੰਦੇ ਆ।
ਵੈਸੇ ਤਾਂ ਆਪਣੇ ਜਿਹੜੇ ਵੀਰ ਆਪਣੇ ਭੈਣ ਆ ਇੱਥੋਂ ਵਲੌਗ ਆਪਣੇ ਇਟਲੀ ਤੋਂ ਦੇਖਦੇ ਆ, ਉਹ ਸ਼ਾਇਦ ਸਮਝ ਜਾਂਦੇ ਹੋਣ, ਪਰ ਕਈ ਆਪਣੇ ਮਤਲਬ ਵੀ ਇੰਡੀਆ ਦੇ ਵਿੱਚ ਪੰਜਾਬ ਬੈਠੇ ਆਪਣੀ ਵੀਡੀਓ ਦੇਖਦੇ ਹੋਣੇ ਆ, ਤੇ ਫਿਰ ਉਹਨਾਂ ਨੂੰ ਮੈਂ ਨਾਲ ਹੁੰਦੀ ਮੈਂ ਟ੍ਰਾਂਸਲੇਸ਼ਨ ਵੀ ਕਰ ਦਿੰਦਾ, ਕਿ ਸਾਨੂੰ ਆਦਤ ਪਈ ਵੀ ਉਰੇ ਆਪਣੇ ਇਹਨਾਂ ਦੇ ਇਹੀ ਬੋਲਣ ਦੀ, ਜ਼ੁਕੀਨੀ, ਮਿਲਨਜ਼ਾਨੇ, ਪੇਪਰੋਨੀ ਹੈ ਨਾ, ਤੇ ਤਾਂ ਕਰਕੇ ਨਾਲ ਦੀ ਨੂੰ ਟ੍ਰਾਂਸਲੇਸ਼ਨ ਕਰਨੀ ਪੈਂਦੀ ਕਿਤੇ ਨਾ ਕਿਤੇ।
ਇਹੋ ਹੀ ਬੋਲਣ ਦੀ ਜੋ ਇੱਥੇ ਕਹਿੰਦੇ ਆ।
ਡਨ ਹੋ ਗਿਆ।
ਤੇ ਇੱਧਰ ਆ ਗਈ ਮਿੱਤਰੋ ਕਣਕ, ਤੇ ਮੇਰੇ ਸੱਜੇ ਪਾਸੇ ਨੇ ਪਹਾੜ। ਇਹਨੂੰ ਕਹਿੰਦੇ ਆ ਇਟਲੀ ਦੀ ਬਿਊਟੀ।
ਤੇ ਬਾਕੀ ਲੋਕੇਸ਼ਨ ਦੇਖੋ ਮਿੱਤਰੋ ਕਿਆ ਸੋਹਣੀ ਆ ਸੇਰਾਂ ਨੇ ਬਿਲਕੁਲ। ਇੱਥੋਂ ਲੈਫਟ ਸਾਈਡ ਦੇਖੋ ਇੱਧਰ ਕਿੰਨੇ ਸੋਹਣੇ ਸੋਹਣੇ ਪਹਾੜ ਨੇ ਤੇ ਕਿੰਨੇ ਸੋਹਣੇ ਪਿੰਡ ਉੱਤੇ। ਇਹ ਪਿੰਡ ਕਿਹੜੇ ਕਿਹੜੇ ਵਿੱਕੀ? ਤੇ ਨਾਂ ਵੀ ਬੜੇ ਨਾ ਮਤਲਬ ਵੀ ਡਿਫਰੈਂਟ ਜਿਹੇ ਹਨਾ।
ਹਾਂ, ਇਦਾਂ ਹੀ ਆਪਾਂ ਨੂੰ ਪਤਾ ਉਤਰਾ ਜੇ ਕੋਈ ਨਵਾਂ ਬੰਦਾ ਸੁਣਦਾ ਤਾਂ।
ਚਲ ਆਪਾਂ ਨੂੰ ਆਦਤ ਪਈ ਵੀ ਆ ਨਵਾਂ ਸੋਹਣੇ, ਹਾਂ ਉਹ ਡਿਫਰੈਂਟ ਲੱਗਦਾ ਹਾਂ।
ਹਾਂ,
ਤੇ ਬਾਕੀ ਇੱਧਰ ਮੇਰੇ ਕੋਲ ਖੁੱਲਾ ਆਪਣਾ ਪਲਾਟ ਹੈ, ਇਹਦੇ ਵਿੱਚ ਕਣਕ ਲੱਗੀ ਵੀ ਆ, ਬੀਜੀ ਵੀ ਆ, ਲੱਗੀ ਵੀ ਨਹੀਂ, ਬੀਜੀ ਵੀ ਆ। ਤੇ ਬਾਕੀ ਆਪਾਂ ਚੱਲਦੇ ਤੁਹਾਨੂੰ ਦਿਖਾਉਂਦੇ ਇੱਧਰ ਪਾਸੇ ਨੂੰ ਵੀ ਸਾਈਡ ਸਾਰਾ ਜਿਹੜਾ ਸਾਈਡ ਵਾਲਾ ਬੈਕ ਏਰੀਆ ਉਹ ਆਪਣਾ ਕਿੱਦਾਂ ਦਾ। ਲਓ ਵੀ ਆਪਾਂ ਹੁਣ ਪਹੁੰਚੇ ਆ ਸੇਰਾਂ ਦੀ ਬੈਕ ਸਾਈਡ, ਫਰੰਟ ਸਾਹਮਣੇ ਤੇ ਪਰਲੇ ਪਾਸੇ ਤੇ ਬੈਕ ਸਾਈਡ। ਇੱਥੋਂ ਤੁਸੀਂ ਨਿਗਾਹ ਮਾਰੋ, ਇੱਥੋਂ ਜੇ ਬਹੁਤਾ ਨਹੀਂ ਤਾਂ ਹੈਗਾ ਤਾਂ ਮੈਂ ਕਹਿੰਦਾ ਦੋ ਕਿਲੋਮੀਟਰ ਹੋਣਾ ਵਿੱਕੀ ਹੈ ਨਾ, ਹੋਊਗਾ ਲਗਭਗ ਡੇਢ ਪੌਣੇ ਦੋ ਕਿਲੋਮੀਟਰ
ਹੋ ਸਕਦਾ
ਜਿੱਥੋਂ ਤੱਕ ਨਿਗਾਹ ਜਾਂਦੀ ਆ।
ਦਾ ਜਿੱਥੋਂ ਨਿਗਾਹ ਜਾਂਦੇ। ਦੇਖੋ ਆਪਾਂ ਦਿਖਾ ਦਿੰਦੇ ਆ, ਉਹ ਦੇਖੋ ਇਹ ਸਾਰੇ ਲਾਈਨ ਦੇ ਵੀ ਸੇਰਿਆਂ ਵਾਲੇ ਇੱਕ ਲਾਈਨ ਆਹ ਹੈ ਤੇ ਇੱਕ ਲਾਈਨ ਉਹ ਪਰਲੇ, ਦੋ ਆ ਇਕੱਠੇ ਨਾਲ ਜੋੜੇ ਜਾਂਦੇ ਆ ਪਰਲੇ ਪਾਸੇ ਨੂੰ।
ਇਸ ਤਰ੍ਹਾਂ ਨਹੀਂ ਉਹ ਇੱਥੋਂ ਤੱਕ ਮੇਰੀ ਉਂਗਲ ਜਾਂਦੀ।
ਆਹ ਹੈਗਾ ਇੱਧਰ ਪਾਣੀ ਦਾ ਨਿਕਾਸ ਕਰਨ ਵਾਸਤੇ ਹਨਾ,
ਇਹ ਜਿਸ ਤਰ੍ਹਾਂ ਜਿਹੜਾ ਅਹ, ਫਾਲਤੂ ਪਾਣੀ ਪੂਣੀ ਜਿਹੜਾ ਬਾਹਰ ਕੱਢਣ ਨੂੰ, ਕਿਸੇ ਦੇ ਅੰਦਰ ਸਲਾਬ ਸਲੂਬ ਨਾ ਜਾਵੇ ਇਹਦਾ ਕਰਕੇ।
ਬਾਹਰ ਕੱਢਣ ਵਾਸਤੇ ਹਨਾ। ਇਹ ਤਾਂ ਲਗਭਗ ਮੈਂ ਕਹਿੰਦਾ ਹਰੇਕ ਜ਼ਮੀਨ ਦੇ ਕੁਝ ਟਾਈਮ ਬਾਅਦ ਨਾ।
ਰਾਣੇ ਦਾ ਵੀ ਜੀ ਨਹੀਂ ਲੱਗਾ ਲੱਗਦਾ, ਇਹਨੂੰ ਆ ਗਿਆ ਵੇ ਹੌਲੀ।
ਹਾਂ ਬਸ ਨਵੇੜੇ ਬਾਏ ਆ ਹੈ, ਇਹਦਾ ਵੀ ਜ਼ਿਆਦਾ ਟਾਈਮ ਹੋ ਗਿਆ ਹੈ।
ਮੈਂ ਮੈਂ ਵੀ ਚਾਰ ਗੱਲਾਂ ਸੁਣਾ ਵਾ, ਇੱਥੇ ਝੱਡਾ ਲਾਉਣਾ ਆਪਾਂ।
ਮੈਂ ਵਿੱਕੀ ਨੂੰ ਪੁੱਛਿਆ, ਮੈਂ ਕਿਹਾ ਵੀ ਰਾਣਾ ਹੁਣ ਤਾਂ ਸ਼ਾਮ ਨੂੰ ਟਰੈਕਟਰ ਉਤਰੂਗਾ, ਕਹਿੰਦਾ ਇਹ ਬਹੁਤ ਪੱਕਾ, ਕਹਿੰਦਾ ਆਇਆ ਲੈ
ਅਜੇ ਮੈਂ ਇਹ ਕਰਨ ਲੱਗਾ ਵੀ ਸਹੀ ਗੱਲ ਆ ਤੇ ਉਧਰੋਂ ਤੂੰ ਉਤਰਾਂ।
ਆ ਗਿਆ ਲੈ ਇਹਦਾ।
ਹੁਣ ਮੈਂ ਥੱਕ ਗਿਆ,
ਚਾਹ ਬਣਾਓਗੇ ਘੁੱਟ ਘੁੱਟ ਪੀਣ ਨੂੰ ਹਨਾ।
ਬਿਮਾਰ ਆ ਨਾ, ਖੰਘ ਲੱਗੀ।
ਸਹੀ ਗੱਲ ਹੈ, ਫਲੂ ਜਿਹਾ ਚੱਲਦਾ ਮਾੜਾ, ਬਚ ਕੇ ਰਹਿਣਾ ਚਾਹੀਦਾ ਚੀਜ਼ ਤੋਂ।
ਹੂੰ
ਬਾਕੀ ਕਿੰਨੇ ਬੰਦੇ ਕੰਮ ਕਰਦੇ ਹੋ? ਹਲੇ ਬੰਦੇ ਆਉਣੇ ਆ ਕੰਮ ਬਾਅਦ ਹਨਾ?
ਅਜੇ ਤਿਆਰੀ ਕਰਨ ਦਾ ਤੇ ਅਜੇ ਥੋੜੇ ਦਿਨਾਂ ਤੱਕ ਬੂਟੇ ਆਉਣਗੇ, ਫਿਰ ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਬੰਦਿਆਂ ਦਾ ਕੰਮ ਚੱਲ ਪੈਣਾ ਨਾਲ ਨਾਲ।
ਨਹੀਂ ਬੰਦੇ ਸਾਰੇ ਪੂਰੇ ਹੈਗੇ ਆ ਬੰਦੇ?
ਅਜੇ ਤੇ ਆਪ ਹੀ ਆਪ ਹੀ ਕਰੀ ਕੁਰੀ ਜਾਈਦਾ। ਹਾਂ, ਬੰਦੇ ਹੈਗੇ ਉਤਰਾ ਜਿਹੜੇ ਮਤਲਬ ਪੱਕੇ ਆਪਣੇ ਉਧਰ ਵੀ ਕੰਮ ਕਰਦੇ ਆ।
ਠੀਕ ਹੈ ਠੀਕ ਹੈ।
ਤੇ
ਐ ਨਾ ਕਈ ਵਾਰੀ ਬੰਦਾ ਆਪਣੇ ਕਈ ਵੀਰ ਵੀਡੀਓ ਦੇਖਦੇ ਨਾ, ਉਹ ਕਹਿੰਦੇ ਬਾਈ ਸਾਨੂੰ ਕੰਮ ਦੇ ਉੱਪਰ ਪੁੱਛੋ ਗਿੱਲ ਸਾਹਿਬ ਨੂੰ ਇਦਾਂ ਇਦਾਂ, ਫਿਰ ਬੰਦਾ ਕਹਿ ਦਿੰਦਾ ਵੀ ਵੀ ਸਾਡੇ ਕੋਲ ਫਿਲਹਾਲ ਵੈਕੈਂਸੀ ਸਾਰੀ ਓਪਨ ਪੂਰੀ ਓਕੇ ਆ, ਵੀ ਜੇ ਕਦੇ ਫਿਰ ਲੋੜ ਪਵੇ ਮੈਂ ਜ਼ਰੂਰ ਵੀਡੀਓ ਬਣਾ।
ਹਾਂ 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 ਹਾਂ, ਹਜੇ ਅਜੇ ਹਜੇ ਓਕੇ ਹੀ ਆ। ਜੇ ਲੋੜ ਪਈ ਤੇ ਆਪਾਂ ਤੁਹਾਨੂੰ ਹੀ ਕਹਿ ਦੇਣਾ ਵੀ ਮੰਗ ਲਓ ਬੰਦੇ।
<laughs> ਜਿਹੜਾ ਮੰਨ ਲਾ ਵੀ ਠੇਕੇ ਟੋਕੇ ਸਿਸਟਮ ਕਿ ਆਪਣੇ ਇੰਡੀਆ ਵਾਂਗ ਪੰਜਾਬ ਵਾਂਗ ਤਾਂ ਵੀ ਇੱਥੇ ਮੰਨ ਲਾ ਵੀ ਜਿਹੜਾ ਸਿਰੇ ਠੇਕੇ ਲੈਣੇ ਵੀ ਜਦੋਂ ਮਰਜ਼ੀ ਆਪਾਂ ਲੈ ਸਕਦੇ ਹਾਂ।
ਨਹੀਂ ਨਹੀਂ, ਵੱਖਰਾ ਹਿਸਾਬ ਇੱਥੇ, ਮਤਲਬ ਜਦੋਂ ਮਰਜ਼ੀ ਲੈ ਸਕਦੇ, ਕ੍ਰੈਡਿਟ ਦੇ ਹਿਸਾਬ ਨਾਲ ਜ਼ਿਆਦਾ।
ਆਪਣੇ ਇੰਡੀਆ ਹੁੰਦਾ ਨਾ ਵੀ ਕਣਕ ਵੱਢਣ ਤੋਂ ਬਾਅਦ।
ਹਾਂ, ਨਹੀਂ, ਇਹ ਇੱਥੇ ਮੈਂ ਕਿ ਜ਼ਿਆਦਾਤਰ ਇੱਥੇ ਆ ਦਸੰਬਰ ਤੋਂ।
ਅੱਛਾ।
ਹਾਂ, ਜਿਹੜੀ ਬਾਹਰ ਵਾਲੀ ਜ਼ਮੀਨ ਆ ਉਹ ਮਾਰਚ ਤੋਂ, ਮਾਰਚ ਤੋਂ ਚਾ- ਚਾਲੂ ਹੁੰਦੀ ਹੈ ਲਵਾਈ ਲੂਈ ਫਸਲ ਦੀ।
ਹੂੰ। ਉਹ ਤਾਂ ਆਪਣਾ ਇੰਡੀਆ ਸਿਸਟਮ ਹੋ ਗਿਆ ਜਿਵੇਂ।
ਵਰਦੂਰੇ ਵਰਦੂਰੇ ਹੁੰਦੇ ਬਾਹਰ ਤੇ ਤੇ ਅੰਦਰ ਫਿਰ ਸਾਰਾ ਕੁਝ ਟਮਾਟਰ ਜਿੱਦਾਂ ਦਵਾਣੇ।
ਹੂੰ। ਜੋ ਮਰਜ਼ੀ ਲਾਓ ਉਹਦਾ।
ਹਾਂ
ਤੇ ਬਾਕੀ ਮੰਨ ਲਾ ਵੀ ਜੇ ਕਿਸੇ ਬੰਦੇ ਨੇ ਵੀਰ ਨੇ ਸਿਰੇ ਦੇਖਣੇ ਹੋਣ, ਕੋਈ ਬੰਦੇ ਕਈ ਵਾਰ ਹੁੰਦੇ ਨੇ ਆਪਣੇ ਆਡੀਅੰਸ ਦੇਖਦੀ ਹੁੰਦੀ ਹੈ ਨਾ, ਸਾਰੇ ਬੈਠੇ ਆਪਾਂ ਨੂੰ ਮੰਨ ਲਾ ਵੀ ਆਪ ਸਾਰੇ ਵੀਰ ਦੇਖਦੇ ਆਪਾਂ ਨੂੰ, ਕਿਸੇ ਮਨ ਤੇ ਕੋਈ ਫੁਰਨਾ ਆਵੇ ਵੀ ਯਾਰ ਆਪਾਂ ਵੀ ਕਰੀਏ ਆਪਣਾ ਕੰਮ ਕਰ, ਸਭ ਦੇ ਮਨ ਚ ਆਉਂਦੀ ਹੈ।
ਹੂੰ, ਹਾਂ ਹਾਂ
ਕੋਈ ਇੱਕ ਟਾਈਮ ਆਉਂਦਾ ਜਦੋਂ ਬੰਦਾ ਬਾਹਰ ਆ ਕੇ ਪਹਿਲਾਂ ਆਪਣਾ ਕ- ਦਿਹਾੜੀ ਜੋਤਾ ਕਰਦਾ, ਫਿਰ ਕੰਮ ਕਰਦਾ ਹਨਾ, ਫਿਰ ਇੱਕ ਟਾਈਮ ਆਉਂਦਾ ਬੰਦੇ ਦੇ ਮਨ ਦੇ ਵਿੱਚ ਗੱਲ ਆਉਂਦੀ ਵੀ ਯਾਰ ਆਪਾਂ ਵੀ ਆਪਣਾ ਕੰਮ ਕਾਰ ਸ਼ੁਰੂ ਕਰੀਏ ਨਾ।
ਹਾਂ ਹਾਂ ਹਾਂ
ਜਿੱਦਾਂ ਆਪਾਂ ਸਾਰੇ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਲਗਭਗ ਜ਼ਿਆਦਾਤਰ ਪੰਜਾਬੀ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਆਪਾਂ।
ਹਾਂ।
ਤੇ ਕੋਈ ਬੰਦਾ ਚਾਹੇ ਮੈਂ ਆਪਣੀ ਖੇਤੀ ਆਪਣੀ ਸ਼ੁਰੂ ਕਰਨੀ ਆ, ਉਹ ਵੀ ਮਤਲਬ ਵੀ ਕਿਹੜੀਆਂ ਗੱਲਾਂ ਦਾ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਜ਼ਮੀਨ ਲੈਣ ਲੱਗੇ, ਸਿਰੇ ਲੈਣ ਲੱਗੇ?
ਇੱਥੇ ਸਿਰੇ ਲੈਣ ਲੱਗੇ ਸਭ ਤੋਂ ਪਹਿਲਾਂ ਤੇ ਜਿਹਨੂੰ ਨੌਲੇਜ ਹੈ ਕੰਮ ਦੀ ਉਹ ਸਿਰੇ ਲਵੇ, ਨਹੀਂ ਤੇ ਦੂਜਾ ਬੰਦਾ ਨਹੀਂ ਕਾਮਯਾਬ ਹੁੰਦਾ। ਕਿਉਂਕਿ ਜਿਹੜੀ ਇੰਡੀਆ ਦੀ ਖੇਤੀ ਉਹ ਹੋ ਰਿਹਾ, ਇੱਥੋਂ ਦੀ ਖੇਤੀ ਹੋ ਰਹੀ। ਕਈ ਬੰਦੇ ਵੇਖੇ ਹੀ ਨੌਲੇਜ ਤੋਂ ਬਿਨਾਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਰਨਾ ਕੀ ਹੈ।
ਹੂੰ ਹੂੰ।
ਤੇ ਫਿਰ ਮੰਨ ਲਓ ਹੁਣ ਆਪਾਂ ਪੰਜਾਬ ਤੋਂ, ਪਰ ਪੰਜਾਬ 'ਚ ਆਹ ਖੇਤੀ ਨਹੀਂ ਜਿੱਦਾਂ ਇੱਥੇ ਹੁੰਦੀ ਹੈ।
ਉੱਥੇ ਫਰਕ ਹੈ।
ਹਾਂ, ਹੁਣ ਕਿਸੇ ਨੂੰ ਤਰਪਾਲ ਹੀ ਨਹੀਂ ਪਾਉਣੀ ਆਉਂਦੀ, ਕਿਸੇ ਨੂੰ ਫਰਿੱਜ ਦਾ ਨਹੀਂ ਪਤਾ ਕ- ਕਦੋਂ ਖੋਲਣੇ ਕਦੋਂ ਬੰਦ ਕਰਨੇ, ਹਨਾ।
ਹੂੰ ਹੂੰ। ਕਦੋਂ ਬੰਦ ਕਰ ਜੇ ਸਾਨੂੰ ਨਹੀਂ ਪਤਾ ਜਿੱਦਾਂ ਨਾ, ਮੈਂ ਏਦਾਂ ਆਪਣਾ ਗੱਲ ਕਰਦਾ ਸੀ, ਮੈਂ ਕਿਹਾ ਵੀ ਜਿੱਦਾਂ ਮੰਨ ਲਓ ਜਿਹੜਾ ਰੇਹ ਸਪਰੇਅ ਦਾ ਲਾਇਸੈਂਸ ਹੁੰਦਾ ਹੈ,
ਹਾਂ,
ਹਾਂਜੀ।
ਉਹ ਫਿਰ ਮਤਲਬ ਵੀ ਸੌਖਾ ਮਿਲ ਜਾਂਦਾ ਤਾਂ ਕਿੱਦਾਂ ਸਟੱਡੀ ਕਰਨੀ ਪੈਂਦੀ ਕਿੱਦਾਂ?
ਨਹੀਂ, ਅਪਲਾਈ ਤਾਂ ਸੌਖਾ ਹੋ ਜਾਂਦਾ, ਅਤੇ ਜਿਹੜਾ ਇਹਦਾ ਟੈਸਟ ਹੁੰਦਾ ਵਾ, ਉਹਦੇ ਵਿੱਚ ਫਿਰ ਉਹ ਪੁੱਛਦੇ ਆ ਵੀ ਤੁਹਾਨੂੰ ਨੌਲੇਜ ਕੀ ਕੀ ਹੈ, ਵੀ ਕਿਹੜੀ ਸਪਰੇਅ ਕਦੋਂ ਦੇਣੀ ਹੈ ਅਤੇ ਕਿਹੜੀ ਫਸਲ ਨੂੰ ਦੇਣੀ ਹੈ। ਇਹ ਚੀਜ਼ ਦੀ ਪਹਿਲਾਂ ਫਿਰ ਇੱਕ ਕਿਤਾਬ ਦੇ ਦਿੰਦੇ, ਜਾਂ ਤੁਸੀਂ ਹਾਂ ਜਾਂ ਤੁਸੀਂ ਔਨਲਾਈਨ ਸਟੱਡੀ ਕਰ ਲਓ, ਇਹ ਬੰਦੇ 'ਤੇ ਡਿਪੈਂਡ ਹੁੰਦਾ।
ਇੱਕ ਮਹੀਨੇ ਪੜ੍ਹਾਈ ਕਰਨੀ ਪੈਂਦੀ, ਇੱਕ ਦੋ ਮਹੀਨੇ। ਹਾਂ,
ਅਤੇ ਫਿਰ ਇਹ ਜਦੋਂ ਸਟੱਡੀ ਹੁੰਦਾ, ਆਪਾਂ ਨੂੰ ਪਤਾ ਲੱਗ ਗਿਆ ਵੀ ਠੀਕ ਆ, ਵੀ ਹੁਣ ਸਾਨੂੰ ਨੌਲੇਜ ਹੈਗੀ ਆ, ਉਸ ਟਾਈਮ ਫਿਰ ਟੈਸਟ ਪਵਾ ਲਈ ਤਾਂ ਫਿਰ ਲਾਇਸੈਂਸ ਮਿਲ ਜਾਂਦਾ।
ਜਿੱਦਾਂ ਦਵਾਈ ਲੈਣ ਜਾਂਦੇ ਆਪਾਂ, ਉੱਥੇ ਵੀ ਆਪਾਂ ਨੂੰ ਲਾਇਸੈਂਸ ਚਾਹੀਦਾ।
ਮੰਡੀ ਕਰਨਾ ਹੈ
ਮਗਰ ਲਾਇਸੈਂਸ ਹੋਊਗਾ ਫਿਰ ਦਵਾਈ ਆਪਾਂ ਨੂੰ ਮਿਲਦੀ ਦੁਕਾਨ, ਨਹੀਂ ਤੇ ਨਹੀਂ ਮਿਲਦੀ।
ਫਿਰ ਦਵਾਈ ਮਿਲ ਨਹੀਂ। ਜਿਹੜਾ ਮੰਡੀਕਰਨ ਆ ਉਹਦਾ ਕੀ ਸਿਸਟਮ ਹੈ? ਜਿੱਦਾਂ ਮੰਨ ਲਓ ਹੁਣ ਆਪਣੇ ਆਪਾਂ ਸਾਰੇ ਦੇਖਦੇ ਹੀ ਆ ਆਪਣੇ ਪੰਜਾਬ ਦੇ ਵਿੱਚ ਧਰਨੇ ਵੀ ਲੱਗੇ ਹੋਏ, ਡੱਲੇਵਾਲ ਸਾਹਿਬ ਬੈਠੇ ਨੇ ਆਪਣੇ ਧਰਨੇ ਉੱਤੇ ਹਨਾ, ਕਿੱਦਾਂ ਮੰਨ ਲਾ ਕਿਸਾਨੀ ਉੱਥੇ ਦਿਨ ਪਰ ਦਿਨ ਮਤਲਬ ਵੀ ਸਰਕਾਰ ਨੇ ਸ਼ਿਕੰਜਾ ਪੂਰਾ ਕਸੀ ਜਾਂਦੀ ਹੈ, ਬਸ ਖਤਮ ਕਰਨ ਨੂੰ ਐਵੇਂ ਪੰਜਾਬ ਨੂੰ ਬਸ ਖਤਮ ਕਰਦੀ, ਪਰ ਗੁਰੂਆਂ ਪੀਰਾਂ ਦੀ ਧਰਤੀ ਕਿੱਥੇ ਖਤਮ ਹੁੰਦੀ ਹੈ ਹਨਾ।
ਹੂੰ।
ਤੇ ਮਤਲਬ ਉਰੇ ਕਿੱਦਾਂ ਸਿਸਟਮ ਉਹ ਚੀਜ਼ ਦਾ, ਜਿਹੜਾ ਮੰਡੀਕਰਨ ਉਰੇ ਕਿੱਦਾਂ ਆੜ੍ਹਤੀ ਸਿਸਟਮ ਕੀ ਹੈ ਉਰੇ, ਕਿੱਦਾਂ ਵੇਚਦੇ ਚੀਜ਼ ਨੂੰ?
ਇੱਥੇ ਮੰਡੀ ਵੀ ਆ ਅਤੇ ਫਰਮਾਂ ਵੀ ਨੇ ਜਿਹੜੀਆਂ ਡਾਇਰੈਕਟ ਬੰਦੇ ਤੋਂ ਸਮਾਨ ਲੈ ਲੈਣ।
ਜਿਹੜੀ ਐਮ ਐਸ ਪੀ ਜਿਹੜੀ ਆਪਣੀ ਜਿਹੜੀ ਪੰਜਾਬ 'ਚ ਆਪਣੇ ਖੋਹ ਰਹੇ ਉਰੇ ਹੈਗੀ ਆ ਤਾਂ ਕਿੱਦਾਂ
ਹਾਂਜੀ।
ਨਹੀਂ ਨਹੀਂ, ਉਹ ਸਿਸਟਮ ਹਾਂ ਹੋ ਰਿਹਾ। ਮੰਨ ਲਓ ਇੱਥੇ ਆੜਤੀ ਆ ਵਾ ਜਿੱਦਾਂ ਬਾਰਾਂ ਪਰਸੈਂਟ ਚੌਦਾਂ ਪਰਸੈਂਟ ਆੜਤੀ ਦਾ, ਜਿਹਨੇ ਆਪਣੀ ਫਸਲ ਵੇਚਣੀ ਹੈ।
ਮਤਲਬ ਉਰੇ?
ਬਾਕੀ ਇਹ ਵੀ ਧੋਖਾਧੜੀ ਹੈ ਨਹੀਂ ਆ ਇੰਡੀਆ ਨੂੰ।
ਠੀਕ ਹੈ।
ਇੰਡੀਆ ਧੋਖਾਧੜੀ ਕਰ ਜਾਂਦੇ ਆ, ਜਿੱਦਾਂ ਮਹਿੰਗੀ ਵੇਚਤੀ ਸਸਤੀ ਵੇਚਤੀ, ਇੱਥੇ ਉਹ ਚੀਜ਼ ਨਹੀਂ। ਇੱਥੇ ਉਹ ਆ ਵੀ ਜਿੱਦਾਂ ਬਾਰਾਂ ਪਰਸੈਂਟ ਚੌਦਾਂ ਪਰਸੈਂਟ ਆੜਤੀਆ ਰੱਖਦਾ ਵਾ ਆਪਣੇ ਤੋਂ, ਹਨਾ। ਤੇ ਮੈਂ ਕਿ ਆਪਾਂ ਨੂੰ ਫਸਲ ਛੱਡ ਆਉਣੀ ਆ, ਉਦੋਂ ਬਾਅਦ ਸਾਰਾ ਵੇਟ ਉਹਨਾਂ ਕਰਕੇ ਰੇਟ ਆਪਣੀ ਫਸਲ ਦਾ ਬਾਅਦ ਚ ਲੱਗਣਾ। ਆਪਾਂ ਨੂੰ ਪਤਾ ਲੱਗਦਾ ਸਤਰਾਂ ਤੋਂ ਗੁਣ ਤੋਂ।
ਤਰ੍ਹਾਂ ਤੋਂ ਕੌਣ
ਹਾਂ, ਵੀ ਆਪਣੇ ਇੰਨਾ ਐ- ਇਸ ਦਿਨ ਇੰਨਾ ਆਪਣੀ ਫਸਲ ਗਈ ਆ, ਆਹ ਰੇਟ ਲੱਗਾ ਵਾ, ਇੰਨੇ ਆਪਣੇ ਪੈਸੇ ਬਣੇ।
ਸਤਰਾਤੋ ਕੋਂਤੋ ਮਿੱਤਰੋ ਹੁੰਦੀ ਹੈ, ਜਿੱਦਾਂ ਜਿਹੜਾ ਬੈਂਕ ਦੀ ਡਿਟੇਲ ਹੁੰਦੀ ਹੈ, ਉਹ ਸਤਰਾਤੋ ਕੋਂਤੋ ਕਹਿ ਦਿੰਦੇ ਆ, ਜਿਹੜੀ ਮਹੀਨੇ ਨਿਕਲ ਜਾਂਦੀ ਹੈ, ਜਦੋਂ ਛੇ ਮਹੀਨੇ ਨਿਕਲਦੀ ਹੈ ਨਾ, ਵੀ ਕਿਹੜੀ ਡੇਟ ਨੂੰ ਆਪਾਂ ਕਿੰਨਾ ਸਮਾਨ ਗਿਆ, ਕਿੰਨੇ ਪੈਸੇ ਆਏ ਆ।
ਹਾਂ ਹਾਂ
ਸਤਰਾਤੋ ਕੋਂਤੋ ਮਤਲਬ ਮੈਂ ਨਾਲ ਦੀ ਮੈਂ ਕਲੀਅਰ ਵੀ ਕਰ ਦਿੰਦਾ ਆਪਣੀ ਆਡੀਅੰਸ ਨੂੰ, ਆਪਣੇ ਵੀਰਾਂ ਨੂੰ, ਵੀ ਕਈ ਵਾਰੀ ਆਪਣੇ ਪੰਜਾਬ ਬੈਠੇ ਵਲੌਗ ਦੇਖਦੇ ਨੇ, ਉਹ ਨਹੀਂ ਪਤਾ ਸਤਰਾਤੋ ਕੋਂਤੋ ਕੀ ਹੁੰਦੀ ਹੈ।
ਹਾਂ ਹਾਂ ਸਤਰਾਤੋ ਕੋਂਤੋ,
ਇਹ ਮੈਂ ਨਾਲ ਦੀ ਮੈਂ ਕਲੈਰੀਫਾਈ ਕਰੀ ਜਾਂਦਾ ਗੱਲ ਨੂੰ ਹਨਾ।
ਹਾਂ, ਤੇ ਉਹ ਫਿਰ ਆਪਾਂ ਨੂੰ ਸਤਰਾਤੋ ਕੋਂਤੋ ਆਉਂਦੀ। ਕੋਈ ਮਾਲਕ ਪੰਦਰਾਂ ਦਿਨ ਦੇ ਦਿੰਦਾ ਆੜਤੀਆ, ਕੋਈ ਇੱਕ ਮਹੀਨੇ ਬਾਅਦ।
ਕੁੱਲ ਮਿਲਾ ਕੇ ਵਧੀਆ ਚੱਲੀ ਜਾਂਦਾ ਜੁਗਾੜ, ਮਤਲਬ ਵੀ ਪੰਜਾਬ ਨਾਲੋਂ ਖੇਤੀਬਾੜੀ ਉਰੇ ਠੀਕ ਹੈ।
ਹਾਂ, ਵਧੀਆ ਚੱਲੀ ਜਾਂਦਾ। ਇੱਥੇ ਕਈ ਆੜਤੀਏ ਹੁਣ ਧੋਖਾਧੜੀ ਕਰਦੇ ਆਪਣੇ ਇੰਡੀਅਨ ਖਾਸ ਕਰਕੇ, ਉਹ ਉਹ ਆ ਜਿਨ੍ਹਾਂ ਦੇ ਨਾਲ ਆਪਣੇ ਇੰਡੀਅਨ ਬੰਦੇ ਹੀ ਕੰਮ ਕਰਦੇ ਰਹੇ।
ਓਕੇ।
ਠੀਕ ਹੈ, ਜਿੱਦਾਂ ਵੀ ਕੋਈ ਚੀਜ਼ ਇੱਕ ਯੂਰੋ ਨੂੰ ਵਿਕਦੀ ਸੀ, ਉਹਨਾਂ ਕਹਿ ਤਾ ਵੀ ਤੂੰ ਕੋਈ ਨਹੀਂ, ਇੰਨੇ ਕੁਛ ਨਹੀਂ ਕਹਿਣਾ, ਅੱਸੀ ਸੈਂਟ ਨੂੰ ਵੇਚ ਤੇ ਵਿੱਚੋਂ ਦਸ ਸੈਂਟ ਮੇਰੇ।
ਹੂੰ ਹੂੰ
ਉਹ ਆਪਣੇ ਬੰਦੇ ਜਿਨ੍ਹਾਂ ਨੂੰ ਸਿਖਾਇਆ ਉਹ ਧੋਖਾਧੜੀ ਕਰਦੇ, ਨਹੀਂ ਤੇ ਨਹੀਂ ਕਰਦੇ।
ਨਹੀਂ ਕਰਦੇ।
ਹਾਂ
ਨਾ ਮੈਂ ਕਿਹਾ ਤੁਸੀਂ ਗੱਲ ਕਰਦੇ ਸੀ, ਉਰੇ ਵੀ ਕੁੰਡੀ ਲਾ ਦਿੰਦੇ ਨੇ ਐਵੇਂ?
ਹਾਂ ਹਾਂ ਕੁੰਡੀ ਲਾ ਦਿੰਦੇ ਆ ਇੱਥੇ, ਬਹੁਤ ਲਾਉਂਦੇ ਕੁੰਡੀ। ਬਾਕੀ ਆਵੇ ਇਹ ਮੰਡੀ ਜ਼ਿਆਦਾ ਜਾਂਦਾ, ਇਹਨੂੰ ਪਤਾ
ਕਿਹੜੀ ਗੱਲ ਕਰਨਾ ਆ?
ਵੀ ਕੁੰਡੀ ਕੰਡੀ ਲਾਉਣ ਦਾ ਵੀ ਜਾਂ ਵੇਟ ਚ ਫਰਕ ਕਰ ਜਾਂਦੇ ਕਈ
ਅਸੀਂ ਗੱਲ ਕਰਦੇ ਵੀ ਆਪ ਵੀ ਵੇਟ 'ਚ ਫਰਕ ਹੋਰ ਕਿੱਦਾਂ ਮੰਡੀ।
ਕੁੰਡੀ ਲਾ
ਆੜਤੀਏ।
ਅੱਛਾ, ਮੰਡੀਆਂ ਵਾਲੇ,
ਦੇ, ਉਹ ਪੁੱਛਦਾ ਸੀ
ਹੂੰ
ਮੰਡੀਆਂ ਵਾਲੇ, ਹਾਂ।
ਵੀ ਕੁੰਡੀ ਲਾ ਦਿੰਦੇ ਇੱਥੇ।
ਉਹ ਇਹ ਤੁਹਾਨੂੰ ਪਤਾ ਚੱਕਰ ਜਿਸ ਤਰ੍ਹਾਂ ਮੰਡੀ ਆਪਾਂ ਜਾਂਦੇ ਤਾਂ ਨਾਰਮਲ ਹੀ ਆ ਵੀ ਸਾਰੇ ਹਰ ਕਿਸੇ ਥਾਂ ਹੁੰਦੇ ਇਦਾਂ ਦੇ ਬੰਦੇ।
ਹਾਂ
ਕਦੀ ਉਹ ਭਾਰ 'ਚ ਥੋੜਾ ਬਹੁਤਾ ਵਾਧਾ ਘਾਟਾ ਕਰ ਜਾਂਦੇ ਆ, ਕਦੀ ਰੇਟ 'ਚ ਵੀ ਕਰ ਜਾਂਦੇ ਤਰ੍ਹਾਂ। ਫਿਰ ਇਹ ਆ ਵੀ ਲਾਗੋਂ ਬੰਨੋਂ ਪੁੱਛਦੇ ਰਹੀਦਾ ਵੀ ਕੀ ਰੇਟ ਚੱਲਣ ਡਿਆ ਤਰ੍ਹਾਂ, ਜਿਸ ਤਰ੍ਹਾਂ ਆਪਣਾ ਨੂੰ ਸਲਾਦਾ ਉੱਧਰ ਵੀ ਸਲਾਦੇ ਦਾ ਕੀ ਰੇਟ ਚੱਲਦਾ ਵਾ, ਉਹ ਆਪਾਂ ਮਾੜਾ ਧਿਆਨ ਰੱਖਣਾ ਪੈਂਦਾ।
ਹੂੰ
ਜੇ ਤੁਹਾਨੂੰ ਪਤਾ ਕੁੰਡੀ ਹਰ ਕਿਤੇ ਲੱਗਦੀ।
ਇਹ ਤਾਂ ਗੱਲ ਹੈ, ਜੋ ਕਹਿੰਦੇ ਨਜ਼ਰ ਹਟੀ ਦੁਰਘਟਨਾ ਘਟੀ, ਨਜ਼ਰ ਰੱਖਣੀ ਪੈਂਦੀ ਹੈ।
ਬਸ ਉਹ ਕੰਮ। ਹਾਂ,
ਬਾਕੀ ਹੁਣ ਆਪਾਂ ਜਿਹੜੇ ਆੜਤੀਏ ਦੀ ਫਸਲ ਖੜੀ ਆ ਤੇ ਆਪਾਂ ਲਾਗੇ ਦੋ ਚਾਹੁੰਦੇ ਹੋਰ ਵੀ ਘੁੰਮ ਫਿਰ ਕੇ ਪੁੱਛ ਲਈਦਾ ਵੀ ਤੁਸੀਂ ਕਿੰਨੇ ਨੂੰ ਵੇਚਣ ਡਏ ਜੇ, ਵੀ ਆਪਣੇ ਕਿੰਨੇ ਨੂੰ ਵਿਕਣ ਡਈ ਆ।
ਉੱਦਾਂ ਹੀ ਮਾੜਾ ਮੋਟਾ ਆਪਣੇ ਬੰਦੇ ਵੀ ਕੰਮ ਕਰਨ ਦਾ ਨਾ ਮੰਡੀਆਂ, ਪੰਜਾਬੀ ਵੀ ਮੁੰਡੇ ਜਿਹੜੇ ਆਪਣੇ, ਉਹ
ਹੂੰ
ਹੂੰ ਹੂੰ ਹੂੰ
ਜਿੱਦਾਂ ਸਾਰੇ ਜਾਣਦੇ ਉਹਨਾਂ ਨੂੰ ਮਾੜਾ ਮੋਟਾ ਪੁੱਛਦੇ ਪੁੱਛਦੇ ਰਹੀਦਾ ਕਿ ਜੇ ਕੋਈ ਰੇਟ ਦਾ ਵਾਧਾ ਘਾਟਾ ਲੱਗੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ।
ਠੀਕ ਹੈ, ਪਤਾ ਲੱਗ ਜਾਂਦਾ।
ਹੂੰ
ਇਹ ਚੱਕਰ
ਠੀਕ। ਤੇ ਗਿੱਲ ਸਾਹਿਬ, ਪਾਣੀ ਪੂਣੀ ਦਾ ਕੀ ਸਿਸਟਮ ਆ ਉਰੇ ਫਿਰ, ਕਿੱਦਾਂ ਲੱਗਦਾ?
ਪਾਣੀ ਦਾ ਜਿੱਦਾਂ ਅਜੇ ਤੇ ਇਹਦੇ ਉੱਤੇ ਹੀ ਆ ਸਾਰੀਆਂ, ਜਿਸ ਤਰ੍ਹਾਂ ਆਹ ਟੂਬਾਂ ਜਿਹੜੀਆਂ ਇਹ ਉੱਤੋਂ ਪਾਣੀ ਦੇਣ ਵਾਲੀਆਂ ਸੀ, ਤੇ ਕਈ ਟੂਬਾਂ ਵਿੱਚੋਂ ਲੀਕ ਸੀ ਕੁਝ, ਫਿਰ ਅਸੀਂ ਸਾਰੀਆਂ ਚੇਂਜ ਕਰਤੀਆਂ, ਮਤਲਬ ਜਿਹੜੀ ਜਿਹਨਾਂ ਉੱਤੋਂ ਪਾਣੀ ਦੇਣਾ ਆਪਾਂ, ਇਹ ਫਿਰ ਕੱਢ ਕੇ ਪੁਰਾਣੀਆਂ ਬਾਹਰ ਸੁੱਟਤੀਆਂ।
ਹਾਂ, ਠੀਕ ਹੈ।
ਇਹਦੇ ਜਿਹੜੇ ਉੱਤੋਂ ਪਾਣੀ ਦੇਣ ਵਾਲਾ, ਜਿਹੜਾ ਥੱਲਿਓਂ ਦੀ ਪਾਣੀ ਦਿੰਦੇ ਆਪਾਂ ਬੂਟਿਆਂ ਦੇ, ਉਹ ਛੋਟੀਆਂ ਟੂਬਾਂ ਤੁਹਾਨੂੰ ਦਿਖਾਉਣਾ ਲੱਗੀਆਂ ਮਨੀ ਕਿਤੇ ਨੇ ਜਿਹਨਾਂ ਦੇ ਤੁਪਕਿਆਂ ਨਾਲ ਪਾਣੀ ਡਿੱਗਦਾ।
ਹਾਂ, ਉਹ ਜਿਹੜਾ ਮਨੀ ਕਿਤੇ ਹੁੰਦੇ ਨਾ, ਮਨੀ ਕਿਤੇ ਕਹਿੰਦੇ। ਹਾਂ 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 ਜਾਣੀ ਕਿ ਉੱਤੋਂ ਫੁਆਰਾ ਸਿਸਟਮ ਆ ਨਾ ਵੀ ਉੱਤੋਂ।
ਤੇ ਇਹ ਫੁਵਾਰੇ ਵਾਲਾ ਸਿਸਟਮ
ਓਕੇ। ਤੇ ਬਾਕੀ ਮਿੱਤਰੋ ਇੱਧਰ ਆ ਦੇਖੋ ਸਾਹਮਣੇ ਵਿੱਚ ਨਾਲ ਫਾਰਮ ਹਾਊਸ ਦੇ ਨਾਲੇ ਆ, ਤੇ ਹਲੇ ਤਿਆਰੀ ਕਰਨੀ ਹੈ ਇਹਦੀ ਹਲੇ, ਕਿਉਂਕਿ ਕਾਫੀ ਟਾਈਮ ਤੋਂ ਵੀ ਮੈਂ ਨਾ ਕਾਫੀ ਟਾਈਮ ਤੋਂ ਨਹੀਂ ਹੈ ਨਾ।
ਆਹੋ, ਮਤਲਬ ਇਹ ਕਾਫੀ ਟਾਈਮ ਦਾ ਉਦਾਂ ਹੀ ਆ, ਪਰ ਗੱਲ ਇਹ ਪਹਿਲਾਂ ਅਸੀਂ ਕਿਹਾ ਕਰਕੇ ਬੀਜ ਬੂਜ ਕੇ ਫਿਰ ਇੱਧਰੋਂ ਵਿਹਲੇ ਹੋ ਕੇ ਬਾਅਦ ਇਹਦੀ ਸੈਟਿੰਗ ਕਰਦੇ ਆ।
ਹਾਂ,
ਹੈਗਾ ਵਿੱਚ ਹੀ ਆ ਸਾਰਾ ਕੁਝ।
ਠੀਕ ਹੋ ਗਿਆ।
ਸਿੱਧਾ ਲੈ ਜਾ ਸਿੱਧਾ, ਉਹ ਅਗਲੇ ਬੰਨੇ ਬੰਨੇ ਲੈ, ਉਹ ਥਾਂ ਹੋ ਗਿਆ ਜਿਹੜਾ ਬਣਿਆ।
ਆਪਣਾ ਸਿਰ ਬਚਾ ਕੇ ਉੱਪਰ।
ਇਹਨੇ ਬਸ ਇੱਕੋ ਗੇੜਾ ਲਾਉਣਾ, ਇਹਦੀ ਧੌਣ ਥੱਕ ਜਾਣੀ ਨਹੀਂ ਐ ਘੁੰਮ ਘੁੰਮ ਕੇ, ਕਿੰਨਾ ਜਵਾਨ ਆ।
ਕਦੇ। ਹਾਂਜੀ ਗਿੱਲ ਸਾਹਿਬ, ਕਿੱਦਾਂ ਰਿਹਾ ਟਰੈਕਟਰ?
ਹਾਂਜੀ। ਨਾ ਆਪਾਂ ਕਿਹੜਾ ਬਾਹਮਣਾਂ ਦੇ ਮੁੰਡੇ ਆਂ ਵੀ ਪਹਿਲੀ ਵਾਰ ਚਲਾਉਣਾ।
ਇਹ ਵੀ ਗੱਲ ਹੈਗੀ, ਸਹੀ ਗੱਲ ਹੈ ਨਾ।
ਹਾਂ,
ਨਹੀਂ, ਇੰਡੀਆ ਨਾਲੋਂ ਕੀ ਫਰਕ ਹੈ ਇੰਡੀਆ ਨਾਲ?
ਕੀ ਫਰਕ ਲੱਗਿਆ ਇੰਡੀਆ ਨਾਲੋਂ?
ਉੱਥੇ ਚਲੋ ਖੁੱਲੇ ਚ ਪਾਉਂਦੇ ਆ, ਸੇਰਿਆਂ ਚ।
ਹੂੰ ਨਹੀਂ, ਬਾਕੀ ਜਾਨ ਦਾ ਫਰਕ ਪੈਂਦਾ ਨਾ।
ਹਾਂ, ਇਹ ਤਾਂ ਹੈਗਾ, ਹਾਰਸ ਪਾਵਰ ਵੱਧਦਾ, ਕੋਈ ਪਰਵਾਹ ਹੀ ਨਹੀਂ ਮੰਨਦਾ।
ਤੈਨੂੰ ਔਖਾ ਲੱਗਿਆ ਚਲਾਉਣਾ?
ਨਹੀਂ, ਠੀਕ ਲੱਗਦਾ ਜੀ। ਆ ਕੀ ਕਹਿੰਦੇ ਨੇ, ਜਦੋਂ ਮੋੜਾਂ ਤੇ ਮੋੜਦੇ ਆ ਨਾ, ਉਦੋਂ ਚੈਨਰ ਨੀਵੇਂ ਨੇ, ਬਾਕੀ ਤਾਂ ਪਾਈਪਾਂ ਠੀਕ ਨੇ।
ਹੂੰ
ਮੋੜਾਂ ਤੇ ਖਿਆਲ ਰੱਖਣਾ ਪੈਂਦਾ।
ਉਹ ਵੀ
ਤੈਨੂੰ ਜ਼ਿਆਦਾ ਰੱਖਣਾ ਪੈਂਦਾ, ਤੂੰ ਉੱਚਾ ਨਾ।
ਸਹੀ ਗੱਲ ਹੈ।
ਸਾਨੂੰ ਇਹ ਅੰਦਰ ਕਿਤੇ ਦੂਜਾ ਨਾ ਹੋ ਜੇ,
ਸਾਨੂੰ ਇਹ ਧੌਣ ਨਾ ਕਲਮ ਹੋ ਜੇ ਤੇਰੀ।
ਨਹੀਂ ਨਹੀਂ, ਆਈ ਨਹੀਂ ਹੁੰਦੀ ਹੈਗੀ।
ਨਹੀਂ ਇਹਨਾਂ ਸਊਦੀ ਵਾਲਾ, ਇਹਨਾਂ ਸਊਦੀ ਵਾਲਾ ਹਾਲ ਹੋ ਜੇ।
ਲਓ ਇੱਧਰ ਸੇ ਕੱਢ ਕੇ ਗੇੜਾ ਕੇ ਜਾ ਕੇ
ਇੱਥੇ ਆਪਾਂ ਸੈਟਿੰਗ ਕਰਨੀ ਤੇ ਸਾਰੀ, ਜਿਸ ਤਰ੍ਹਾਂ ਛੋਟਾ ਵਾ ਰਾਹ ਘਰ ਨੂੰ, ਉਹ ਪਰਲੇ ਬੰਨੇ ਜੇ ਟਰੱਕ ਟਰੂਕ ਅੰਦਰ ਖੜਨਾ ਕੋਈ ਵੱਡਾ ਵਾ, ਇਹ ਸਾਰੀ ਸੈਟਿੰਗ ਕਰਨੀ ਆ ਵਿੱਚੋਂ ਐ ਥੱਲੇ ਘਾਹ ਘੂ ਸਾਰਾ ਸਾਫ਼ ਕਰਕੇ ਕਰੀ। ਜਦੋਂ ਵਿਹਲਾ ਟਾਈਮ ਆਇਆ ਉਦੋਂ ਫਿਰ ਇੱਧਰ ਲਾਵਾਂਗੇ, ਦਸ ਕੁ ਦਿਨ ਲੱਗਣੇ ਸਾਨੂੰ, ਇੱਧਰ ਝੁੱਟੀ ਲਾਉਣੀ ਪੈਣੀ ਸਾਨੂੰ।
ਝੁੱਟੀ। ਸਹੀ ਗੱਲ ਹੈ।
ਆਹ ਕਪਾਨ ਉਹਨੇ ਟਰੈਕਟਰ ਦਾ ਗੱਡੀ ਰੱਖਣ ਨੂੰ ਥੱਲੇ।
ਇਹ ਸਾਈਡ ਛੋਟਾ ਹੈ।
ਹਾਂਜੀ,
ਹਾਂ, ਬਾਕੀ ਉਹ ਤਾਂ ਗਾਂਹ ਤੱਕ ਸਾਰੇ ਲੀਵਿਆਂ ਦੇ ਬੂਟੇ ਨਾਲ ਨਾਲ ਸਾਰੇ।
ਅੱਛਾ, ਉਹ ਸਿਰ ਤੱਕ ਉਧਰ ਤੱਕ।
ਹਾਂ, ਇਹ ਵੀ ਸਾਰੇ ਆਪਣੇ ਹੀ ਆ, ਬਸ ਜੇ ਸਾਫ਼ ਕਰਨੇ ਆ ਫਿਰ ਵਧੀਆ ਲੱਗਣਗੇ ਅਜੇ ਤੇ।
ਇਹ ਅੱਗੇ ਹਾਂ ਐ ਕੀ ਕਟਾਈ ਹੋਊਗੀ ਫਿਰ ਗਾਂਹ ਲੀਵੇ ਵੇਖੋ, ਇੱਥੇ ਅਸੀਂ ਆ ਗਏ ਹੁਣ, ਵੇਖੋ ਕਿੱਦਾਂ ਮੋਟੇ ਲੱਗਦੇ ਆ।
ਹਾਂ,
ਜੈਤੂਨ ਦਾ ਤੇਲ ਹੈ।
ਜਿਹੜੇ
ਜੈ ਤੂੰ ਜੈ ਤੂੰ ਜੈ ਪ੍ਰਕਾਸ਼ ਤੂੰ।
ਜੈ ਤੂੰ।
ਹਾਂਜੀ, ਆਹ ਮੋਟਰ ਆ, ਇਹ ਮੋਟਰ ਆ ਆਪਣੀ ਵੀਹ ਦੀ।
ਅੱਛਾ ਜੀ, ਇਹ ਮੰਨ ਲਾ ਵੀ ਥੱਲਿਓਂ ਬੋਰ ਕੀਤਾ ਵਾ ਨਾ,
ਹਾਂਜੀ, ਉਹ ਬੋਰ ਆ, ਆਹ ਕੰਸੋਰਸੀਓ ਜਿਹੜਾ ਉਹ ਸਰਕਾਰੀ ਪਾਣੀ ਆਉਂਦਾ ਹਾਕਮ ਦਾ, ਤੇ ਉਹ ਮੋਟਰ ਆਪਣੀ ਵੀਹ ਦੀ ਮੋਟਰ ਆ, ਉਹ ਪੰਪ ਲੱਗੇ ਪ੍ਰੈਸ਼ਰ ਬਣਾਉਣ ਵਾਸਤੇ, ਤੇ ਆਹ ਅੰਦਰੋਂ ਚੱਲਦੀ ਆ।
ਕੰਸੋਰਸ ਜਿਹੜਾ ਪਾਣੀ ਕਮੂਨੇ ਦਾ ਪਾਣੀ ਆਉਂਦਾ ਲਾਲਾ। ਠੀਕ ਹੈ। ਹੂੰ ਓਕੇ। ਇਹ ਮੋਟਰ ਵਾਲਾ ਕੋਠਾ ਹੋ ਗਿਆ ਹੈ,
ਇਹ ਮੋਟਰ ਵਾਲਾ ਕਮਰਾ ਹੋ ਗਿਆ ਕਿ ਕੋਠਾ ਦੇ ਹੋਰ ਕੋਈ ਹੁੰਦਾ
ਮੋਟਰ ਵਾਲਾ ਕਮਰਾ। ਉਹ ਹੁੰਦਾ ਨਹੀਂ, ਕਹਿੰਦੇ ਇਹ ਗਾਣਾ ਵੀ ਸੀਗਾ ਨਾ ਕਿ ਸਾਡੇ ਕੋਲ ਮੁਖਤਿਆਰੀ ਸੀ ਮੋਟਰ ਵਾਲੇ ਜਾਂ
ਇਹਦਾ ਕਹਿ
ਹਾਂ,
ਜਿੰਦੇ ਦੀ।
ਹਾਂ
ਉਹ ਆ ਜੀ।
ਆ ਗਿਆ ਪਾਣੀ ਉਹ ਬੰਦ ਕਰ ਦੇ,
ਠੀਕ ਨਾ, ਸਹੀ
ਅੱਗੇ ਪਾਣੀ ਬੰਦ ਕੀਤੇ ਨਾ ਸਾਰੇ, ਅੱਗੇ ਪੈਲੀ
ਪਾਣੀ ਪਾਣੀ ਬੰਦ।
ਆ, ਸਹੀ ਠੀਕ ਹੋ ਗਿਆ।
ਜਿਹੜੇ ਪਾਣੀ ਲਾ ਨਹੀਂ ਸਕਦੇ ਆਪਾਂ।
ਜੱਟ ਨੂੰ ਮਿੱਤਰੋ ਮਾਰਾਂ ਹਰ ਇੱਕ ਪਾਸੇ ਹੀ ਪੈਣੀ ਹੈ, ਚਾਹੇ ਸਰਕਾਰ ਵੱਲੋਂ ਹੋਣ, ਚਾਹੇ ਕਈ ਵਾਰ ਕੁਦਰਤ ਵੱਲੋਂ ਹੀ ਪੈ ਜਾਂਦੀ ਹੈ। ਜਿੱਦਾਂ ਕਈ ਵਾਰ ਖੜੀ ਫਸਲ ਦੇ ਨਹੀਂ ਗੜੇ ਪੈ ਜਾਂਦੇ। ਆਹ ਦੇਖੋ ਇੱਧਰ
ਪੰਦਰਾਂ ਸੌ ਦਾ ਆਪਾਂ ਨੂੰ ਘਾਟਾ ਪੈ ਗਿਆ, ਪੰਜ ਤਰਪਾਲਾਂ ਵਾ, ਚਾਰ ਪੰਜ ਪਾੜ ਗਈਆਂ।
ਉਹ ਨੁਕਸਾਨ ਹੋ ਗਿਆ, ਪੰਜ ਤਰਪਾਲਾਂ ਪੈਣੀਆਂ। ਇਹ ਕਹਿੰਦੇ ਪਹਿਲਾਂ ਇੱਥੇ ਪਾਈ ਵੀ ਸੀ, ਇੱਕ ਦਿਨ ਹਵਾ ਬਹੁਤ ਤੇਜ਼ ਆਈ, ਇੱਧਰ ਪਹਾੜਾਂ ਕਹਿੰਦੀ ਹਵਾ ਆਉਂਦੀ ਆ, ਉਹ ਉੱਥੋਂ ਨਾ ਹਵਾ ਜਾਂ ਪਹਾੜ ਕੇ ਵੱਜਦੀ ਹੈ, ਤਿੱਖੀ ਹੋਈ ਤੇਜ਼ ਹੋ ਜਾਂਦੀ ਹੈ ਨਾ, ਫਿਰ ਤੇਜ਼ ਹੋ ਜਾਂਦੀ ਆ, ਸਿੱਧੀ ਰਹਿ ਕੇ ਵਿੱਚ ਵੱਜੀ।
ਹਵਾ। ਹਾਂ, ਕੀ ਹੋਈ ਹਵਾ 'ਚ ਕਰਦਾ ਆਉਂਦੀਆਂ ਬਾਹਰ, ਉਹ ਪਾੜ ਗਈ। ਇੱਧਰ ਵੀ ਜਿਸ ਤਰ੍ਹਾਂ ਆ ਵੀ ਤਰਪਾਲਾਂ, ਮਤਲਬ ਇੱਧਰ ਜਿੰਨੀਆਂ ਤਰਪਾਲਾਂ ਤਕਰੀਬਨ ਹੀ ਸਾਰੀਆਂ ਤਰਪਾਲਾਂ ਹਵਾ ਨੇ ਕਰੀ ਚੁੱਕਤੀਆਂ ਸੀ ਸਾਰੀਆਂ, ਵਿੱਚੋਂ ਪਾੜਤੀਆਂ ਸੀ।
ਹਾਂ,
ਕੋਈ ਕੁਸੇ ਦਾ ਬਚਿਆ ਹੋਊਗਾ ਨਾ, ਤੇ ਬਾਕੀ ਆ ਵੀ ਨਵੀਂ ਆ ਵੀ ਨਵੀਂ ਆ। ਆਹ ਦੋ ਕੁ ਬਚੇ ਆ, ਫੇਰ ਉਹ ਅੱਗੇ ਜਾ ਕੇ ਸਾਰੀਆਂ ਨਵੀਆਂ ਪਾਉਣੀਆਂ ਪੈ ਗਈਆਂ। ਇਹਦਾ ਧੱਕਾ ਹੁੰਦਾ ਕੇਰੀ ਜੱਟਾਂ ਦਾ।
ਜੱਟ ਦੀ ਜੂਨਪੁਰੀ।
ਜੂਨਪੁਰੀ।
ਓਕੇ ਸਾਹਿਬ, ਮਿਲਣਾ ਵੀ ਤੁਹਾਨੂੰ, ਠੀਕ ਹੈ।
ਓਕੇ ਜੀ, ਮਿਹਰਬਾਨੀ ਜੀ ਬਹੁਤ ਬਹੁਤ।
ਓਕੇ ਜੀ, ਰੱਖਿਆ ਕਰੋ ਜਮ ਜਮ ਪਰਮਾਤਮਾ ਚੜ੍ਹਦੀ ਕਲਾ ਕਰਦਾ, ਠੀਕ ਹੈ।
ਓਕੇ
ਕੋਈ ਕਰਨ ਵੀ। ਓਕੇ ਜੀ, ਓਕੇ ਜੀ।
ਓਕੇ ਵੀਰ ਜੀ, ਓਕੇ।
ਤੇ ਬਾਕੀ ਮਿੱਤਰੋ, ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪ੍ਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। ਜਿਹੜੇ ਜਿਹੜੇ ਆਪਣਾ ਧਰਤੀ, ਆਪਣਾ ਪੰਜਾਬ ਛੱਡ ਕੇ ਵਿਦੇਸ਼ੀ ਧਰਤੀ ਤੇ ਰਹਿੰਦੇ ਹੋ, ਤੇ ਸਾਡੀਆਂ ਸਾਰਿਆਂ ਨੇ ਦੁਆਵਾਂ ਤੁਹਾਡੇ ਨਾਲ ਨੇ, ਤੇ ਸਾਰੇ ਜੰਮ ਜੰਮ ਤਰੱਕੀਆਂ ਕਰੋ, ਆਪਣੇ ਕਾਰੋਬਾਰ ਸ਼ੁਰੂ ਕਰੋ। ਤੇ ਅੱਜ ਦਾ ਵਲੌਗ ਇੱਥੇ ਆਪਣਾ ਬੰਦ ਕਰਦੇ ਹਾਂ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।